ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal Kaur Jawandha vlog channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣਗੇ ਵੀਡੀਓ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਵੀਡੀਓ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ। ਚਲੋ ਜੀ, ਅੱਜ ਆਪਾਂ ਤੁਹਾਨੂੰ ਕੁਝ ਕੁ ਭੈਣਾਂ ਦੇ ਕਮੈਂਟਾਂ ਦੇ ਜਵਾਬ ਦਿੰਨੇ ਹੈਗੇ। ਤੇ ਸਭ ਤੋਂ ਪਹਿਲਾਂ ਜੀ ਇੱਕ ਭੈਣ ਨੇ ਪੁੱਛਿਆ ਤੇ ਵੀ ਫੈਮਿਲੀ 'ਚ ਵੀ ਤੁਸੀਂ ਕਿੰਨੇ ਜਾਣੇ ਹੋਗੇ, ਵੀ ਉਹਦੇ ਬਾਰੇ ਜ਼ਰੂਰ ਦੱਸਣਾ। ਅਸੀਂ ਫੈਮਿਲੀ 'ਚ ਹੈਗੇ ਜੀ ਪੰਜ ਜਾਣੇ, ਪਰ ਰਹਿੰਦੇ ਘਰ 'ਚ ਅਸੀਂ ਚਾਰ ਜਾਣੇ ਹੈਗੇ। ਤੇ ਆਪਣੇ ਦੋ ਬੇਟੀਆਂ, ਇੱਕ ਬੇਟਾ, ਦੋਏ ਜੀ ਅਸੀਂ ਆਪ ਆਂਗੇ। ਤੇ ਇੱਕ ਬੇਟੀ ਆਪਣੀ ਰਹਿੰਦੀ ਜੀ ਆਪਦੇ ਨਾਨਕੇ ਘਰ, ਉਹ ਵੀਡੀਓ ਦੇ ਵਿੱਚ ਤਾਂ ਨਹੀਂ ਆਉਂਦੇ ਹੈਗੇ। ਬੇਟਾ ਥੋੜ੍ਹਾ ਜਿਹਾ ਸੰਗਦਾ ਗਾ, ਉਹ ਘੱਟ ਆਉਂਦਾ ਜੀ ਵੀਡੀਓ 'ਚ। ਤੇ ਪ੍ਰੀਤਪਾਲ ਹੀ ਆਉਂਦੀ ਹੈਗੀ ਵੀਡੀਓ 'ਚ, ਤਾਂ ਇਹੀ ਬਣਾਉਂਦੀ ਹੈਗੀ। ਉਹ ਆਪਦੇ ਨਾਨਕੇ ਰਹਿੰਦੀ ਜੀ। ਜਿੱਦੇ ਹੁਣ ਆਈ ਆਪਾਂ ਬਲੌਗ 'ਚ ਜ਼ਰੂਰ ਲਿਆਵਾਂਗੇ। ਤੇ ਵਿਆਹ ਵਾਲੇ ਬਲੌਗ 'ਚ ਵੀ ਆਪਣੇ ਬੇਟੀ ਆਈ ਹੋਈ ਹੈ ਜੀ, ਉਦੋਂ ਵੀ ਆਪਣੇ ਉਹ ਵੀਡੀਓ ਦੇ ਵਿੱਚ ਆਈ ਹੈਗੀ। ਪਹਿਲਾਂ ਵੀ ਜਦੋਂ ਉਰੇ ਆਈ ਸੀ ਉਦੋਂ ਵੀ ਆਪਣੀ ਵੀਡੀਓ ਬਣਾਈ ਸੀ। ਲੱਕੀ ਕਿਵੇਂ ਬੈਠ ਗਿਆ। ਤੇ ਇਹ ਜੀ ਤਿੰਨ ਭੈਣ ਭਰਾ ਨੇ, ਤੇ ਪ੍ਰੀਤਪਾਲ ਦੇ ਡੈਡੀ ਜੀ ਇਕੱਲਾ ਹੀ ਭਰਾ ਹੈਗਾ ਜੀ, ਤਿੰਨ ਭੈਣਾਂ ਨੇ, ਉਹ ਚਾਰ ਭੈਣ ਭਰਾ ਨੇ, ਤਿੰਨ ਭੈਣਾਂ ਜੀ, ਭੈਣਾਂ ਵੱਡੀਆਂ ਨੇ। ਤੇ ਪ੍ਰੀਤਪਾਲ ਦਾ ਡੈਡੀ ਜੀ ਇਹ ਛੋਟਾ ਹੈਗਾ ਤਿੰਨੇ ਭੈਣਾਂ ਤੋਂ, ਹਨਾ। ਚਲੋ ਜੀ, ਆਪਾਂ ਤੁਹਾਨੂੰ ਇੱਕ ਕੋਟੀ ਦਿਖਾਉਣੇ ਆਂਗੇ ਅੱਜ। ਦੇਖੋ ਜੀ, ਇਹ ਕੋਟੀ ਆਪਣੇ ਲਵੇ ਆਰਡਰ ਤੇ ਆਈ ਹੋਈ ਹੈਗੀ। ਆਪਾਂ ਇਸੇ ਨਾਪ ਦੀ ਆਪਾਂ ਕੋਟੀ ਇਹ ਆਹ ਵਾ ਬਾਰੀ ਬੁਣ ਦਿਆਂਗੇ, ਇਹਦੀ ਬਾਹਾਂ ਬਾਹਾਂ ਰਹਿੰਦੀਆਂ ਨੇ। ਦੇਖੋ ਜੀ, ਬੁਣਤੀ ਸਾਫ਼ ਹੁੰਦੀ ਆ। ਤੇ ਆਪਾਂ ਜਾਣਾ ਜੀ ਫਤਿਹਗੜ੍ਹ ਸਾਹਿਬ, ਤੇ ਹਜੇ ਸਲਾਹ ਮਸਾਂ ਹੋਈ ਹੈਗੀ ਅੱਜ ਸਾਰਿਆਂ ਦੀ ਇਕੱਠੇ ਦੀ। ਕਈ ਕਈ ਖਾਸੇ ਹਫਤਾ ਹੋ ਗਿਆ ਆਪਾਂ ਨੂੰ, ਹਫਤਾ ਹੋ ਗਿਆ ਸਾਨੂੰ ਜਾਂਦੇ ਨੂੰ। ਅੱਗੇ ਅਸੀਂ ਚੌਦਾਂ ਦਸੰਬਰ ਨੂੰ ਜਾਂਦੇ ਹੁੰਦੇ ਹਾਂ, ਐਤਕੀ ਅਸੀਂ ਥੋੜ੍ਹੇ ਜਿਹੇ ਲੇਟ ਹੋ ਗਏ। ਤੇ ਕਦੇ ਵੀ ਸਾਰੇ ਜਾਣੇ ਜਾਵਾਂਗੇ, ਸਾਰੀਆਂ ਦਰਾਣੀਆਂ ਜਠਾਣੀਆਂ ਨੇ। ਕਦੇ ਕਿਸੇ ਭੈਣ ਨੂੰ ਕੋਈ ਕੰਮ ਹੋ ਜਾਂਦਾ, ਕਿਸੇ ਭੈਣ ਨੂੰ ਕੋਈ ਕੰਮ ਹੋ ਜਾਂਦਾ। ਮਸਾਂ ਅੱਜ ਸਲਾਹ ਬਣ ਗਈ। ਆਪਾਂ ਹੁਣ ਜਾਵਾਂਗੇ ਜੀ ਸੰਡੇ ਨੂੰ, ਇੱਕੀ ਤਰੀਕ ਹੈ ਨਾ ਉਹਦੇ, ਇੱਕੀ ਤਰੀਕ ਨੂੰ ਜੀ। ਮਸਾਂ ਸਲਾਹ ਬਣੀ ਹੈਗੀ, ਕਦੇ ਕਿਸੇ ਨੂੰ ਕੰਮ ਹੋ ਜਾਂਦਾ, ਕੋਈ ਕਿਸੇ ਨੂੰ ਕਿਵੇਂ ਕੰਮ ਹੋ ਜਾਂਦਾ। ਪਹਿਲਾਂ ਜਾਣਾ ਸੀ ਹੁਣ ਮੰਗਲਵਾਰ ਨੂੰ, ਉੱਦੇ ਸਾਨੂੰ ਕੰਮ ਹੋ ਗਿਆ ਕੱਲ੍ਹ ਨੂੰ। ਫਿਰ ਕਹਿੰਦੇ ਵੀ ਚੱਲ ਕੱਲ੍ਹ ਨੂੰ ਵਗ ਚੱਲ ਜਾ। ਕੱਲ੍ਹ ਨੂੰ ਗੁਰਮੀਤ ਭੈਣ ਕਹਿੰਦੀ ਵੀ ਸਾਨੂੰ ਕੰਮ ਹੈਗਾ ਵੀ ਅਸੀਂ ਨਹੀਂ ਜਾ ਸਕਦੇ ਹੈਗੇ। ਫਿਰ ਹੁਣ ਐਤਵਾਰ ਤੇ ਰੱਖ ਲਿਆ, ਐਤਵਾਰ ਨੂੰ ਜਾਵਾਂਗੇ। ਪ੍ਰੀਤਪਾਲ ਜਾਊਗੀ, ਅਸ਼ਮੀਤ ਹੋਰੀ ਜਾਣਗੇ ਜੀ ਇਹ ਟਰੈਕਟਰ ਟਰਾਲੀ ਲੈ ਕੇ। ਤੇ ਚੌਵੀ ਨੂੰ ਜਾਣਾ ਤੁਸੀਂ ਨੇ, ਹਨਾ? ਅਸ਼ਮੀਤ ਹੋਰੀ ਜਾਣਗੇ ਜੀ ਮੁੰਡੇ ਮੁੰਡੇ ਚੌਵੀ ਤਰੀਕ ਨੂੰ। ਅਸੀਂ ਪਹਿਲਾਂ ਜਾ ਆਵਾਂਗੇ, ਹੱਥ ਨੂੰ ਮੁੜ ਕੇ ਆਵਾਂਗੇ।
ਰਾਜ ਹੋਰੀ ਵੀ ਜਾਣਗੇ, ਉਹ ਵੀ ਇੱਕੀ ਨੂੰ ਜਾਣਗੇ ਐਤਵਾਰ ਨੂੰ। ਦੋਏ ਤੇਰੀ ਭੂਆ ਜੀ ਹੋਰਾਂ ਨੇ, ਤੇਰਾ ਫੁੱਫੜ ਜੀ, ਰਾਜ, ਹਰਕੀਤ, ਆਵਨੀ
ਭੂਆ ਹੋਰੀ ਕਿਹੜੀਆਂ? ਰਾਣੀ ਭੂਆ ਤੇ ਕਾਲੀ?
ਨਾ, ਕਾਲੀ ਭੂਆ ਤੇ ਰਣਜੀਤ, ਉਹ ਜਾਣਗੇ, ਨਵੀਂ। ਚਲੋ ਜੀ, ਆਪਾਂ ਸਾਰੇ ਕੰਮ ਕਰ ਲਏ ਨੇ ਘਰ ਦੇ, ਤੇ ਆਪਾਂ ਹੁਣ ਦੁੱਧ ਨੂੰ ਉਬਾਲੀ ਦਵਾਉਣਾ ਹੈਗੇ, ਥਰਮੋਸ ਚ ਪਾ ਕੇ ਲੈ ਜਾਂਗੇ, ਫਿਰ ਹਜੇ ਠਹਿਰ ਕੇ ਪੀਵਾਂਗੇ ਦੁੱਧ। ਇੱਕ ਠੰਡ ਹੋਈ ਪਈ ਆ। ਰਾਜਵਿੰਦਰ ਕਹਿੰਦੀ ਕਹਿੰਦੀ ਤੂੰ ਤਾਂ ਜਰਾਬਾਂ ਪਾਈ ਫਿਰਦੀ ਆ, ਕਹਿੰਦੀ ਠੰਡ ਇੰਨੀ ਠੰਡ ਹੋ ਰਹੀ ਹੈਗੀ। ਮੈਂ ਮੈਂ ਸੁਨਾਮੋਂ ਆਈ ਆਂਗੀ ਹੁਣ। ਕਹਿੰਦੀ ਸੁਨਾਮ ਤੋਂ ਮੈਂ ਵੀ ਜਾ ਕੇ ਆਈ ਹਾਂ। ਕਹਿੰਦੀ ਮੈਨੂੰ ਤਾਂ ਕੋਈ ਨਹੀਂ ਹੋਇਆ, ਮੈਂ ਤਾਂ ਠੰਡ ਲੱਗੀ, ਮੈਂ ਤਾਂ ਆ ਕੇ ਪਹਿਲਾਂ ਜਰਾਬਾਂ ਪਾਈਆਂ, ਠੰਡ ਲੱਗੀ, ਠੰਡ ਹੋਈ ਪਈ ਹੈਗੀ। ਇੱਕ ਦਿਨ ਚੱਲਾਂਗੇ ਜੀ ਆਪਾਂ ਰਾਜ ਭੈਣ ਲਵੇ ਖੋਆ ਕੱਢਣ, ਤੇ ਆਪਾਂ ਨਾਲ ਵਲੌਗ ਬਣਾ ਕੇ ਲਿਆਵਾਂਗੇ, ਨਾਲ ਆਪਾਂ ਰਾਜ ਭੈਣ ਲਵੇ ਜਾ ਆਵਾਂਗੇ, ਨਾਲ ਜਾ ਕੇ ਆਵਾਂਗੇ ਜੀ ਆਪਣੇ ਨਾਨਕੀ ਤੋਗਾ ਵਾਲਾ, ਉੱਥੇ ਵੀ ਖੜੇ ਆਵਾਂਗੇ ਦਸ ਮਿੰਟ। ਹੈਗੀ ਤਾਂ ਰਾਤ ਲਾਉਣ ਦੀ ਸਲਾਹ ਕੀ, ਫਿਰ ਦੇਖਦੇ ਆਂਗੇ ਵੀ ਰਾਤ ਲੱਗੂਗੀ। ਜੇ ਤਾਂ ਅਸ਼ਮੀਤ ਹੋਏ ਫਿਰ ਤਾਂ ਰਾਤ ਲਾ ਆਵਾਂਗੇ, ਜੇ ਅਸ਼ਮੀਤ ਹੋਰੀ ਜਾਣਗੇ ਜੀ ਚੌਵੀ ਤਰੀਕ ਨੂੰ, ਅਠਾਈ ਤਰੀਕ ਨੂੰ ਆਉਣਗੇ ਹਨਾ, ਅਠਾਈ ਤਰੀਕ ਨੂੰ ਕਹਿੰਦੇ ਨੇ, ਕਹਿੰਦੇ ਵੀ ਮੁੜ ਕੇ ਆਵਾਂਗੇ। ਜੇ ਰਾਤ ਲੱਗੀ ਤਾਂ ਰਾਤ ਲਾ ਆਵਾਂਗੇ,
ਫਿਰ ਆਪਾਂ ਪਹਿਲੀ ਜਾ ਆਉਣੇ ਆਗੇ, ਉਦੋਂ ਕਿਉਂ ਜਾਣਾ ਗਾ ਹੁਣ?
ਫਿਰ ਇੱਕੀ ਤਰੀਕ ਨੂੰ ਤਾਂ ਆਪਾਂ ਨੇ ਉੱਥੇ ਜਾਣਾਗਾ ਐਤਵਾਰ ਨੂੰ।
ਫਿਰ ਉਦੋਂ ਪਹਿਲਾਂ ਜਾ ਆਉਣੇ ਆ।
ਕੱਲ੍ਹ ਨੂੰ ਵੀਰਵਾਰ, ਪਰਸੋਂ ਜੁਮਾ, ਤਿੰਨ ਦਿਨ ਹੀ ਨੇ,
ਹੂੰ ਫਿਰ
ਫਿਰ ਜਾਇਆ ਨਹੀਂ ਜਾਣਾ ਹਜੇ।
ਬਾਈ ਨੂੰ ਵਗ ਜਾਂਗੇ, ਤੇਈ ਨੂੰ ਵਗ ਜਾਂਗੇ। ਨਹੀਂ।
ਚੌਵੀ ਨੂੰ ਜਾਣਾ ਅਸ਼ਮੀਤ ਨੇ,
ਹੂੰ।
ਦੇਖਦੇ ਆਂਗੇ। ਤੇ ਡੈਡੀ ਤਾਂ ਕਹਿੰਦਾ ਲੈ, ਕਹਿੰਦਾ ਉੱਥੇ ਕਹਿੰਦਾ ਖੋਆ ਕੱਢਣ ਜਾਣਾ। ਮੈਂ ਫਿਰ ਕੀ ਹੁੰਦਾ ਗਾ, ਉਹਨੇ ਤਾਂ ਫੋਨ ਕੀਤਾ ਹੈਗਾ ਰਾਜ ਨੇ ਤਾਂ ਵੀ ਖੋਆ ਕੱਢ ਕੇ ਲੈ ਜਾਓ, ਕੋਈ ਨਾ। ਵੀ ਸਾਡੇ ਵੀ ਜੀ ਇੱਥੇ ਦੁੱਧ ਨਹੀਂ ਹੈਗਾ, ਅੱਗੇ ਅਸੀਂ ਸਿਆਲ ਚ ਖੋਆ ਕੱਢ ਲੈਣੇ ਹੁੰਦੇ ਆਂਗੇ। ਅਸ਼ਮੀਤ ਪੰਜੀਰੀ ਤਾਂ ਖਾਂਦਾ ਨਹੀਂ ਹੈਗਾ, ਮੈਂ ਆਪਦੇ ਵਾਸਤੇ ਪੰਜੀਰੀ ਲਾ ਕੇ ਲਿਆਉਂਗੀ, ਇਹਨਾਂ ਵਾਸਤੇ ਖੋਆ ਕੱਢ ਲਿਆਵਾਂਗੇ। ਤੇ ਰਾਜ ਭੈਣ ਨੇ ਕੀਤਾ ਤੇ ਅੱਜ ਫੋਨ, ਕਹਿੰਦੇ ਵੀ ਚਾਹੀਦੀ ਜੇ ਇੱਥੇ ਲੈ ਕੇ ਜਾਣਾ, ਕਹਿੰਦੀ ਦੁੱਧ ਚਾਹੀਦੀ ਇੱਥੋਂ ਲੈ, ਇੱਥੇ ਲੈ ਜਾਓ, ਵੀ ਜੇ ਇੱਥੇ ਘਰੇ ਕੱਢਣਾ ਗਾ। ਮੈਂ ਇੱਥੇ ਕੱਢ ਕੇ ਲੈ ਜਾਂਗੇ, ਚਲੋ ਕੋਈ ਨਾ, ਨਾ ਬਹਾਨੇ ਨਾਲ ਰਾਤ ਲਾ ਆਵਾਂਗੇ। ਮਾਮੇ ਨੂੰ ਲੈ ਕੇ ਆਵਾਂਗੇ ਜੀ ਆਪਾਂ ਜੁਮੇ ਨੂੰ, ਕੱਲ੍ਹ ਨੂੰ ਤਾਂ ਵੀਰਵਾਰ ਆ, ਉਹਨੂੰ ਪੁੱਛ ਲਾਂਗੇ ਵੀ ਜੇ ਕੱਲ੍ਹ ਨੂੰ ਕਹਿਤਾ ਉਹਨੇ ਮਾਮੇ ਨੇ ਤਾਂ ਕੱਲ੍ਹ ਨੂੰ ਲਿਆਵਾਂਗੇ, ਨਹੀਂ ਫਿਰ ਪਰਸੋਂ ਨੂੰ ਲੈ ਕੇ ਆਵਾਂਗੇ ਜੁਮੇ ਨੂੰ। ਅਸ਼ਮੀਤ ਜਾ ਕੇ ਲਿਆਊਗਾ, ਜੇ ਅਸ਼ਮੀਤ ਦਾ ਟਾਈਮ ਹੋਇਆ, ਜੇ ਅਸ਼ਮੀਤ ਦਾ ਨਾ ਟਾਈਮ ਹੋਇਆ ਅਸੀਂ ਵਗ ਜਾਂਗੇ। ਉਹਨੂੰ ਕਿਹਾ ਤੀ, ਮੈਂ ਕਿਹਾ ਚੱਲ ਕੋਈ ਨਾ, ਮੈਂ ਕਿਹਾ ਤੂੰ ਫੋਨ ਕਰਦੀ ਸਾਨੂੰ ਵੀ ਇੱਕ ਜਣਾ ਆ ਕੇ ਲੈ ਜੂ ਤੈਨੂੰ। ਮਾਮੇ ਨੂੰ ਰੱਖਾਂਗੇ ਫਿਰ ਹਫ਼ਤਾ।
ਫਿਰ ਆਪਣੇ ਲੰਗਰ ਸ਼ੁਰੂ ਹੋ ਜਾਊਗਾ ਜੀ ਪੱਚੀ ਪੱਚੀ ਤਰੀਕ ਨੂੰ ਹੁੰਦਾ, ਤਾਂ ਪੱਚੀ, ਛੱਬੀ, ਸਤਾਈ, ਤਿੰਨ ਚਾਰ ਦਿਨ, ਅਠਾਈ ਨੂੰ ਵੀ ਹੁੰਦਾ ਗਾ, ਅਠਾਈ ਨੂੰ ਵੀ ਪਿਛਲੀ ਵਾਰ ਤਾਂ ਬਹੁਤ ਉਹ ਹੋਇਆ ਹਨਾ, ਬਦੀਨ ਹੋਏ।
ਪਿਛਲੀ ਵਾਰ ਤਾਂ ਮੀਂਹ ਪਈ ਗਿਆ, ਕੁਛ ਵੀ ਨਾ ਹੋਇਆ। ਇੰਨੀ ਬੱਦਲਵਾਈ ਸੀਗੀ, ਮੀਂਹ ਪਈ ਗਿਆ, ਮੀਂਹ ਨਾ ਹਟਿਆ ਕਰੇ ਸਾਰਾ ਸਾਰਾ ਦਿਨ ਰਾਤ।
ਹੋਰ ਪਿਛਲੀ ਵਾਰ ਤਾਂ ਲੰਗਰ ਦਾ ਵੀ ਬਸ ਉਹ ਹੋ ਗਿਆ ਤੇ ਕਿਉਂ ਫਿਰ ਗੁਰੂ ਘਰ ਬੰਦ ਪ੍ਰਸਾਦਾ, ਫਿਰ ਇੱਥੇ ਲੈ ਕੇ ਆਉਂਦੇ, ਇੱਥੇ ਢੋਂਦੇ, ਬਸ ਪਿਛਲੀ ਵਾਰ ਤਾਂ ਬਹੁਤ ਬੁਰਾ ਹਾਲ ਸੀ। ਐਤਕੀ ਮੀਂਹ ਕਣੀ ਸੁੱਖ ਸਾਂਦ ਰੱਖੇ, ਫਿਰ ਸੇਵਾ ਕਰਨ ਜਾਇਆ ਕਰਾਂਗੇ। ਫਿਰ ਤਿੰਨੇ ਦਿਨ ਜਾਂਦੇ ਹੁੰਦੇ ਹਾਂ ਜੀ ਅਸੀਂ ਸਾਰੀਆਂ ਇਕੱਠੀਆਂ ਹੋ ਕੇ। ਜਿਹੜਾ ਆਪਣਾ ਕੋਟੀਆਂ ਦਾ ਤੀ, ਉਹਦਾ ਜਾਕਟਾਂ ਦਾ, ਸਕੀਵੀਆਂ ਦਾ ਹੈ ਨਾ, ਆਪਣਾ ਬਹੁਤ ਵਧੀਆ ਕੰਮ ਚੱਲ ਰਿਹਾ ਹੈਗਾ। ਅਤੇ ਇੰਨੀ ਤਾਂ ਮੈਨੂੰ ਆਸ ਵੀ ਨਹੀਂ ਸੀ ਵੀ ਆਪਣਾ ਇੰਨਾ ਵਧੀਆ ਕੰਮ ਚੱਲ ਪਊਗਾ। ਇੱਕ ਭੈਣ ਦਾ ਅੱਜ ਫੋਨ ਆਇਆ ਸੀ, ਇੱਕ ਅੱਜ ਸਕੀਵੀ ਦਾ ਆਪਾਂ ਨੂੰ ਔਡਰ ਆ ਗਿਆ। ਅਤੇ ਆਪਾਂ ਹੁਣ ਅੱਗੇ ਤੋਂ ਪਹਿਲਾਂ ਬੁਣ ਕੇ ਰੱਖਿਆ ਕਰਾਂਗੇ, ਆਪਾਂ ਨੂੰ ਪਤਾ ਲੱਗ ਗਿਆ ਵੀ ਵਧੀਆ ਕੰਮ ਉਹ ਹੋ ਜੂਗਾ, ਚੱਲ ਪਊਗਾ। ਅਤੇ ਐਤਕੀ ਆਪਣਾ ਬਹੁਤ ਵਧੀਆ ਕੰਮ ਚੱਲਿਆ ਗਾ, ਬਹੁਤ ਵਧੀਆ ਆਪਾਂ ਨੂੰ ਸਕੀਵੀਆਂ ਦੇ, ਜਾਕਟਾਂ ਦੇ ਬਹੁਤ ਵਧੀਆ ਔਡਰ ਆ ਰਹੇ ਨੇ। ਅਤੇ ਕੋਟੀ ਦਾ ਇੱਕ ਆਇਆ ਗਾ, ਜਾਕਟਾਂ ਅਤੇ ਸਕੀਵੀਆਂ ਵੱਧ ਚੱਲ ਰਹੀਆਂ ਨੇ ਸਾਨੂੰ ਵੱਧ ਸਕੀਵੀਆਂ ਦਾ ਨਾ। ਉਹਦੇ ਤਿੰਨ ਪਲਾ ਉਹਦੀ ਆ ਗਈ ਛਿੱਪੀਆਂ ਵਾਲੀ ਛੀਵੀ ਸਕੀਵੀ ਦਾ ਵੱਧ ਪਸਮ ਜਿਹੜੀ ਛਿੱਪੀਆਂ ਵਾਲੀ, ਉਹਦੀ ਇੱਕ ਆਪਾਂ ਨੇ ਕੋਟੀ ਵੀ ਬੁਣ ਕੇ ਦੇਣੀ ਆ ਚਿੱਟੇ ਰੰਗ ਦੀ, ਸਿੱਪੀਆਂ ਵਾਲੀ ਉਹਦੀ ਸਕੀਵੀ ਪਸਮ ਲਿਆ ਕੇ। ਗਾਹਾਂ ਨੂੰ ਅੱਗੇ ਤੋਂ ਆਪਾਂ ਪਹਿਲੀ ਬੁਣ ਕੇ ਰੱਖਿਆ ਕਰਾਂਗੇ, ਇਕੱਠੀ ਪਸਮ ਲਿਆਇਆ ਕਰਾਂਗੇ। ਹੁਣ ਤਾਂ ਆਪਾਂ ਬਸ ਜਿਹੜੀ ਕੋਈ ਭੈਣ ਆਰਡਰ ਦਿੰਦੀ ਹੈਗੀ, ਆਪਾਂ ਉਹਦੀ ਲਿਆਉਣੇ ਆਂਗੇ, ਬਸ ਉਹੀ ਕਲਰ। ਕੁਛ ਆਪਾਂ ਨੂੰ ਕਲਰ ਦਾ ਵੀ ਨਹੀਂ ਪਤਾ ਲੱਗਦਾ ਹੈਗਾ ਵੀ ਕੋਈ ਹੈ ਨਾ ਫਿੱਕਾ ਹੁੰਦਾ ਜਾਂ ਗੂੜਾ ਹੁੰਦਾ ਹੈਗਾ। ਚਲੋ ਜੀ, ਪਰਮਾਤਮਾ ਆਪਣੀ ਆਈਂ ਬਾਂਹ ਫੜੀ ਰੱਖੇ ਹੈ ਨਾ, ਬਹੁਤ ਵਧੀਆ ਆਪਣਾ ਕੰਮ ਚੱਲ ਪਿਆ। ਮੁਰੂ ਮੁਰੂ ਕਰੀ ਜਾਣਾ ਉਹ ਤਾਂ ਕੀ ਉਹ ਹੈਗਾ, ਆਪਣਾ ਬਹੁਤ ਵਧੀਆ ਕੰਮ ਚੱਲ ਰਿਹਾ ਹੈਗਾ। ਅਤੇ ਆਪਾਂ ਗਾਹਾਂ ਤੋਂ ਆਪਾਂ ਹੋਰ ਵਧਾਵਾਂਗੇ ਕੰਮ। ਅਤੇ ਚਲੋ ਜੀ, ਵੀਡੀਓ ਦਾ ਆਪਾਂ ਕਰਦੇ ਐਂਡ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੀਡੀਓ ਕਿਵੇਂ ਦੀ ਲੱਗਦੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।